ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਪਨੀਰੀ ਬੀਜਣ ਲੱਗੇ ਹੋਏ ਆ ਇੱਧਰ। ਆਹ ਵਾਲੀ ਪਹਿਲਾਂ ਬੀਜਤੀ ਤੀ ਆਪਾਂ ਨੇ 26 ਦਾ ਕਿਆਰਾ, ਤੇ ਆਹ ਹੁਣ ਬੀਜਣ ਲੱਗੇ ਆ 10-15 ਦਿਨ ਦਾ ਲੇਟ ਕਰਕੇ, ਕਿਉਂਕਿ ਭਈਏ ਕਈ ਗੱਲਾਂ ਟਾਈਮ ਸਿਰ ਆਉਂਦੇ ਨਹੀਂ ਹੈਗੇ, ਤਾਂ ਕਰਕੇ ਫਿਰ ਗੈਪ ਪਾ ਕੇ ਥੋੜ੍ਹੀ ਜਿਹੀ ਬੀਜੀ ਇੱਧਰ।
ਉੱਧਰ ਤੇ ਆਉਣਾ।
ਹੈਂ?
ਉੱਧਰ ਤੇ ਆਉਣਾ, ਹਵਾ ਉੱਧਰ ਤੇ ਐਂ ਨੂੰ ਹੈ। ਜਦ ਐਂ ਛਿੱਟਾ ਮਾਰਦਾ, ਪਿੱਛੇ ਨੂੰ ਗਿਰਦਾ।
ਹਵਾ ਕਰਕੇ ਲੋਟ ਨਹੀਂ ਆ ਰਿਹਾ। ਸਾਈਡਾਂ ਪਰ ਤੇ ਹੀ ਮਾਰਦੇ ਆ, ਇੰਨਾ ਕਿਹੜਾ ਬਹੁਤ ਚੌੜਾ ਹੈ ਕਿਆਰਾ ਆਪਣੇ।
ਪੈਰ ਚੜ੍ਹਦੇ ਆ ਬਾਹਰ, ਤਾਂ ਹੀ ਤਾਂ ਵਿੱਚ ਵੜਨਾ।
ਧੁੱਪਾਂ ਬਹੁਤ ਆ। 1 ਵੱਜਿਆ ਵਾ ਦੁਪਹਿਰੇ ਦਾ। ਇੱਕ ਤਾਂ ਲਾਈਟ ਪੁੱਠੇ ਟਾਈਮ ਆਉਂਦੀ ਆ। ਸਵੇਰ ਦੇ ਉਡੀਕਦੇ ਆ ਵੀ ਲੈ ਵੀ ਹੁਣ ਆਊਗੀ, ਹੁਣ ਆਊਗੀ ਲਾਈਟ। 1 ਵੱਜ ਗਿਆ ਦੁਪਹਿਰੇ ਨੂੰ, 1 ਵਜੇ ਲਾਈਟ ਆਈ ਆ ਬਾਈ ਅੱਜ। ਇੱਕ ਵਾਰ ਚ ਦੇ ਦੇ ਛਿੱਟਾ।
ਇੱਕ ਵਾਰ ਚ ਆ ਜਾਣਾ।
ਕੱਖ ਦੀ ਦਵਾਈ ਵੀ ਕੱਲ੍ਹ ਨੂੰ ਪਾ ਦੇਣੀ ਆਪਾਂ ਨੇ ਇਹਦੇ ਵਿੱਚ।
ਹਾਂ, ਉਹਦੇ ਚ ਪਾਏ ਨਹੀਂ ਹੋਈ।
ਇਹ ਵਾਲੇ ਕਿਆਰੇ ਦੇ ਵਿੱਚ ਪਾ ਨਹੀਂ ਹੋਈ ਹੈਗੀ। ਇਹਦੇ ਵਿੱਚ ਆ ਦੇਖ, ਹੁਣ ਤੇ ਉਹ ਥੋੜ੍ਹੇ ਥੋੜ੍ਹੇ ਡੱਕੇ ਵਧਵੇਂ ਜਿਹੇ ਦਿਖ ਰਹੇ ਆ ਮੈਨੂੰ, ਉਹ ਕੱਖੇ ਲੱਗ ਰਿਹਾ ਉਹ ਸਾਰਾ ਹੀ। ਹੈਗੇ ਆ ਖਾਸੇ ਡੱਕੇ ਆ ਵਿੱਚ ਕੱਖ ਦੇ ਜੰਮੇ ਆ ਇਹਦੇ ਵਿੱਚ। ਇਹਦਾ ਪਹਿਲਾਂ ਹੀ ਪਾ ਦੇਣੀ ਆਪਾਂ ਨੇ ਸਾਥੀ। ਸਾਥੀ ਪਾਉਂਦੇ ਹੁੰਦੇ ਆ, ਕਿਹੜੀ ਪਾਉਂਦੇ ਆ?
ਪਹਿਲਾਂ ਸਾਥੀ ਪਾਉਂਦੇ ਹੁੰਦੇ ਆ।
ਇਸ ਵਾਰ ਮੈਂ ਕਹਿੰਦਾ ਅੰਬ ਪਿਛਲੀ ਵਾਰ ਨਾਲੋਂ ਵੱਧ ਲੱਗੇ ਆ ਇਸ ਵਾਰ, ਹਨਾ? Mango tree. ਪਿਛਲੀ ਵਾਰ ਤਾਂ ਮੈਂ ਬਹੁਤ ਘੱਟ ਲੱਗੇ ਤੇ। ਪਿਛਲੀ
ਹਾਂ, ਪਿੱਛੇ ਘੱਟ ਤੇ। ਐਤਕੀ ਤਾਂ ਝੜੇ ਵੀ ਬਹੁਤ ਆ ਤੇ ਫੇਰ ਵੀ ਸੋਹਣੇ ਆ।
ਆ ਗੰਨਾ ਵੱਢ ਦੇਣਾ ਜੀ ਆਪਾਂ ਨੇ, ਇਹ ਸਾਰਾ ਹੀ ਚੱਕ ਦੇਣਾ, ਉਰੇ ਰੂਟਾਵੀਟਰ ਨਾਲ ਵਾਹ ਦੇਣਾ ਇਹ ਸਾਰਾ ਹੀ।
ਗੰਨੇ ਤੇ ਪਹਿਲਾਂ ਵਿਚਾਰੇ ਤੇ ਬੀਜ ਤਿਆਰ ਕਰਵਾ ਲਿਆ, ਹੁਣ ਦੂਈ ਵਾਰ ਵੱਢ ਕੇ ਹੁਣ ਤੀਈ ਵਾਰ ਨੂੰ ਕਹਿੰਦੇ ਰੱਖਣਾ ਨਹੀਂ।
ਰੱਖਣਾ ਨਹੀਂ। ਨਹੀਂ, ਹੁਣ ਨਹੀਂ ਰੱਖਣਾ ਹੈਗਾ, ਹੁਣ ਤਾਂ ਵੱਢ ਦੇਣਾ ਇਹ, ਡੰਗਰਾਂ ਨੂੰ ਪਊਗਾ ਇਹ।
ਅੱਗੇ ਵੀ ਲਿਆ ਕੇ ਰੱਖੀ ਉਰੇ।
ਕੱਪੜੇ ਧੋਣੇ ਆ?
ਕੱਪੜੇ ਧੋਣੇ ਆ, ਨਹਾਉਣਾ ਵੀ ਪੈ ਜਾਂਦਾ। ਆਹ ਦੇਖੋ ਹੁਣ ਪਨੀਰੀ ਬੀਜੀ ਐ, ਦਵਾਈ ਲੱਗੀ ਵੀ ਸੀ ਇਹਨੂੰ ਬੀਜ ਨੂੰ।
ਹਾਂ।
ਉਹ ਦਵਾਈ ਵਾਲੇ ਹੱਥ ਧੋ ਹੋ ਜਾਂਦੇ ਆ।
ਲੈ ਆਉਂਗੇ। ਇੱਕ ਬੱਲਬ ਲੈ ਕੇ ਆਉਣਾ, ਬੱਲਬ ਵੀ ਲਾਉਣਾ ਬਾਹਰ।
ਬੱਲਬ ਵੀ ਦੋ ਲਾ ਦੇਣੇ, ਇੱਕ ਅੰਦਰ ਇੱਕ ਬਾਹਰ।
ਆ ਢੱਕਣ ਲਿਆਂਦਾ ਤਾਂ ਢੱਕਣ ਲੋਟ ਨਹੀਂ ਆਇਆ ਹੈਗਾ।
ਢੱਕਣ ਤਾਂ
ਇਹ ਟੀਪ ਕੱਟ ਕੇ ਲਿਆਂਦੀ ਤੀ ਮੈਂ ਤਾਂ, ਵੀ ਚੱਲ ਟੀਪ ਲਾ ਕੇ ਨਾ ਆਏ ਪਾਣੀ ਨਹੀਂ ਚੋਏ ਕਰੂਗਾ ਇੱਧਰਲੇ ਪਾਸੇ ਤੇ।
ਇਹ ਛੋਟਾ ਹੈ, ਮੇਰੇ ਵਾਲਾ ਬੜਾ ਹੈ।
ਇਹ 6 ਇੰਚੀ, ਇਹ 9 ਆ। 9 ਵਾਲਾ
ਇਹ ਮੈਂ ਆਪਣੇ ਹੱਥ ਨਾਲ ਆਪ ਬਣਾਇਆ ਵਾ ਇਹ, ਆਹ ਪਲੇਟ ਜੀ।
ਇਹ ਹੁਣ ਦੇਖਦੇ।
ਇੱਕ ਤੁਪਕਾ ਨਹੀਂ ਪਾਣੀ ਦਾ ਡੁੱਲਦਾ।
ਨਾ ਨਾ, ਇਹਨੂੰ ਹੁਣ ਇਹਦੇ ਵਿੱਚ ਜਾਂ ਤਾਂ ਥੈਲਾ ਲਾ ਦਿੰਦੇ ਆ, ਹਨਾ?
ਐਂ ਤਾਂ ਡੁੱਲਦਾ ਨਹੀਂ ਹੈਗਾ।
ਨਹੀਂ, ਚੋਂਦਾ ਫਿਰ ਵੀ ਮਾੜਾ ਮਾੜਾ ਚੋਈ ਜਾਂਦਾ।
ਚੱਲ ਚੋਈ ਜਾਣ ਦੇ ਮਾੜਾ ਮੋਟਾ, ਆਪਣਾ ਜੀਰੀ ਚ ਪਾਊਗਾ ਪਾਣੀ।
ਇੱਕ ਉਹ ਟੋਆ ਭਰਾਉਣਾ। ਕੂਈ ਕਿੰਨੇ ਫੁੱਟ ਹੋਊਗੀ ਇਹ ਆਪਣੀ?
50।
50 ਤੇ ਵੱਧ ਹੋਊਗੀ ਮੈਨੂੰ ਲੱਗਦਾ, ਹਨਾ?
ਸਭ ਤੋਂ ਪਹਿਲਾਂ ਜਦ ਲਾਈ ਹੈ, ਜਦ 30 ਫੁੱਟ ਤੇ, 30, ਫੇਰ 10 ਫੁੱਟ ਫੇਰ ਕਰੀ, 40 ਕਰਤੀ। ਉਹਦੇ ਬਾਅਦ ਫੇਰ 10 ਫੁੱਟ ਕਰੀ, ਫੇਰ 50 ਕਰਤੀ।
ਜੇ ਇੱਟ ਕੱਢ ਲਈਏ ਬਹੁਤ ਹੋਊਗੀ ਇਹਦੇ ਵਿੱਚ, ਹਨਾ?
ਬਾਅਦ ਫਿਰ
ਸਾਰਾ ਫਰਸ਼ ਲੱਗ ਜਾਣਾ ਉਰੇ ਜੇ ਇੱਟ ਕੱਢ ਲਈ ਦੀ।
ਇੱਟ ਤਾਂ ਕੱਢਣੇ ਤਾਂ ਕੱਢ ਹੋ ਜੂਗੀ ਥੋੜੀ ਬਹੁਤੀ, ਪਰ ਰਿਸਕ ਵਾਲਾ ਕੰਮ ਹੈ।
ਮਿਸਤਰੀ ਨਹੀਂ ਮੰਨਦਾ ਕੋਈ।
ਆਪਾਂ ਇੱਟ ਵਿੱਚ ਕੱਢਦੇ ਆ, ਬੰਦਾ 100 ਢੰਗ ਗਿਰਜੇ ਕਰਦੀ ਹੈ। ਇਹੋ ਜਿਹੇ ਹਾਦਸੇ ਹੁੰਦੇ ਰਹਿੰਦੇ ਆ।
ਮਿਸਤਰੀ ਮੰਨਦਾ ਨਹੀਂ ਹੈ।
ਸਾਬਣ ਹੈ ਹੀ ਨਹੀਂ ਉਰੇ, ਚਲੋ ਚੱਲੀਏ।